ਆਬ ਐਡਵੋਕੇਟ ਅੰਗਰੇਜ਼ ਸਿੰਘ ਨੂੰ ਕੁੱਟ ਰਿਹਾ ਐ ਐਡਵੋਕੇਟ ਅੰਗਰੇਜ਼ ਸਿੰਘ ਨੂੰ ਮਾਰ ਰਿਹਾ ਜੀ ਗੁੰਡੇ ਆਇਆ ਆ ਗੱਡੀ ਆ ਪੀਬੀ 61 ਡੀ 0062 ਪੀਬੀ 61 ਡੀ 0062 ਐਡਵੋਕੇਟ ਨੂੰ ਕਿਡਨੈਪ ਕਰਕੇ ਲੈ ਚੱਲਿਆ ਕਿਡਨੈਪ ਕਰਕੇ ਐਡਵੋਕੇਟ ਅੰਗਰੇਜ਼ ਸਿੰਘ ਨੂੰ ਕਿਡਨੈਪ ਕਰਕੇ ਲੈ ਚੱਲਿਆ ਇਹ ਮੈਨੂੰ ਪકડਣ ਦੀ ਕੋਸ਼ਿਸ਼ ਕਰ ਰਿਹਾ ਆਡੋ ਕੇਟ ਅੰਗਰੇਜ਼ ਸਿੰਘ ਨੂੰ ਪੀਬੀ ਕਾਰ ਡੀ 0062 ਪੀਬੀ ਕਾਰਟ ਗੱਡੀ ਦਾ ਨੰਬਰ ਹੈ 0062 ਆ ਗੱਡੀ ਆ ਪੀਬੀ ਕਾਰਟ 0062 ਆ ਗੱਡੀ ਚ ਕਨਾਵ ਕਰਕੇ ਲੈ ਚਲਿਆ ਆ ਗੁੰਡੇ ਆ ਵਿੱਚ ਮਾਰੀ ਜਾਂਦਾ ਕਨਾਵ ਕਰਕੇ ਲੈ ਚਲਿਆ ਜੀ ਤੁਸੀਂ ਹਸਤਾ ਲਾਇਆ ਮੈਨੂੰ ਪਤਾ ਲੱਗਿਆ ਸਰ ਆਪਣੇ ਕੋਈ ਆਪਣੇ ਐਡਵੋਕੇਟ ਸਾਹਿਬ ਨੇ ਕੋਈ ਨਾਗਪਾਲ ਬੱਸਾਂ ਵਾਲਿਆਂ ਨਾਲ ਰੋਲਾ ਝਗੜਾ ਹੋਇਆ ਸੀਗਾ ਉਹ ਸੰਬੰਧੀ ਆਪਣੇ ਉਹ ਦਾਖਲ ਹੋਏ ਨੇ ਠੀਕ ਹੈ ਜੀ ਮੈਂ ਆਪਣੇ ਆਇਆ ਇੱਥੇ ਬਿਆਨ ਬੁਣ ਆਪਾਂ ਲਿਖਦੇ ਆਂ ਫਿਰ ਉਸ ਤੋਂ ਬਾਅਦ ਤੁਹਾਨੂੰ ਮੈਂ ਸਾਰੀ ਗੱਲਾਂ ਕਲੀਅਰ ਕਰ ਦਿੰਦੇ ਆਂ ਤੁਹਾਨੂੰ ਪਤਾ ਕੀ ਲੱਗਿਆ ਹੁਣ ਤੱਕ ਜਿਹੜਾ ਪਤਾ ਲੱਗਿਆ ਤੁਹਾਨੂੰ ਹਾਂਜੀ ਪਹਿਲਾਂ ਮੈਨੂੰ ਐ ਹੀ ਪਤਾ ਲੱਗਿਆ ਵੀ ਕੋਈ ਉਹਨਾਂ ਨਾਲ ਮਾਰਕੁੱਟ ਹੋਈ ਹੈ ਠੀਕ ਹੈ ਜੀ ਬਾਕੀ ਜੋ ਆਪਦੇ ਬਿਆਨ ਲਿਖਾਨਗੇ ਉਹ ਸਾਰਾ ਤੁਹਾਨੂੰ ਮੈਂ ਬਿਆਨ ਦੇ ਦਿੰਦੇ ਆਂ ਕਿਹਾ ਜਾ ਰਿਹਾ ਵੀ ਥਾਣੇ ਦੇ ਵਿੱਚੋਂ ਲੈ ਕੇ ਆਏ ਨੇ ਜੀ ਹਾਂਜੀ ਕੋਈ ਕਿਹੜੇ ਆ ਆਪਣੀ ਫਾਸਟ ਡੇਟ ਦੇਣੀ ਹੈ ਫਿਰ ਇਹਨਾਂ ਨੂੰ ਆਪਣਾ ਦੇ ਕੇ ਫਿਰ ਹੀ ਭੇਜਾਂਗੇ ਨਾ ਆਪਾਂ ਸਰ ਇਹ ਪਹੁੰਚੇ ਕਿਵੇਂ ਜੀ ਥਾਣੇ ਦੇ ਰੋਸ ਤੇ ਹਾਂਜੀ ਤੁਹਾਡੇ ਕੋਲ ਪਹੁੰਚੇ ਕਿਵੇਂ ਥਾਣੇ ਇਸ ਵਾਰੀ ਆਪਾਂ ਕਲੀਅਰ ਕਰਦੇ ਹਾਂ ਸਰ ਆਪਾਂ ਸਾਰਾ ਕਿਵੇਂ ਪਹੁੰਚੇ ਕੀ ਗੱਲ ਕਰਨੀ ਹੈ ਜੋ ਹੋਇਆ ਬਿਆਨਾਂ ਦੇ ਵਿੱਚ ਆਪਾਂ ਕਲੈਰਟੀ ਲਿਆਵਾਂਗੇ ਕੀ ਕਹੋਗੇ ਸੂਰੇ ਘਟਨਾਕਰਨ ਨੂੰ ਲੈ ਜੋ ਅੱਜ ਅੰਗਰੇਜ਼ ਸਿੰਘ ਤੇ ਸਾਡੇ ਵਕੀਲ ਦੇ ਹਮਲਾ ਹੋਇਆ ਬੜਾ ਹੀ ਮਾੜਾ ਕੰਮ ਹੋਇਆ ਸਮਾਜ ਚ ਇਸ ਤਰ੍ਹਾਂ ਦਾ ਕੰਮ ਨਹੀਂ ਚਾਹੀਦਾ ਸੀ ਜੇ ਇਹਨਾਂ ਦੀ ਕੋਈ ਗਲਤ ਹੋਈ ਆਪਸ ਵਿੱਚ ਪਤਾ ਲੱਗੇਗਾ ਪਰ ਜੋ ਇਹਨਾਂ ਨੇ ਕੀਤਾ ਦਿਨ ਦਿਹਾੜੇ ਇੱਕ ਵਕੀਲ ਨੂੰ ਕਿਡਨਾਪ ਕਰਕੇ ਲੈ ਕੇ ਚੱਕ ਕੇ ਲੈ ਗਏ ਉਹ ਬੜਾ ਮਾੜਾ ਕੰਮ ਹੈ ਇਸ ਕਰਕੇ ਅਸੀਂ ਸਾਰੇ ਵਕੀਲ ਭਾਈਚਾਰਾ ਮੰਗ ਕਰਦੇ ਇਹਨਾਂ ਦੇ ਖਿਲਾਫ ਦੋਸ਼ੀ ਦੇ ਖਿਲਾਫ ਕਾਰ ਵੀ ਹੋਣੀ ਚਾਹੀਦੀ ਹੈ ਰੈਸ ਚਾਹੀਦੀ ਜੀ ਤਾਂ ਹਾਲਾਤ ਕੀ ਨੇ ਕਿਸ ਤਰ੍ਹਾਂ ਤੁਹਾਨੂੰ ਕਿਵੇਂ ਪਤਾ ਲੱਗਿਆ ਸਾਰੇ ਘਟਨਾ ਕਰੰਦਾ ਕਿਵੇਂ ਤੁਸੀਂ ਹਸਪਤਾਲ ਲੈ ਸਾਡਾ ਗਰੁੱਪ ਬਣਾਇਆ ਹੈ ਡੀਬੀਏ ਦਾ ਉੱਥੋਂ ਪਤਾ ਲੱਗਿਆ ਵੀਡੀਓ ਜਦੋਂ ਪਹਿਲੀ ਆਈ ਉੱਥੋਂ ਪਤਾ ਲੱਗਿਆ ਵੀ ਇਸ ਤਰ੍ਹਾਂ ਹੋ ਗਿਆ ਫਿਰ ਸਾਰੇ ਵਕੀਲ ਇੱਥੇ ਆਏ ਹਸਪਤਲ ਕੁਝ ਉੱਥੇ ਸਪੋਰਟ ਤੇ ਗਏ ਨੇ ਕੋਈ ਥਾਣੇ ਬੈਠੇ ਨੇ ਸਾਰਿਆਂ ਦੀ ਪ੍ਰਧਾਨ ਜੀ ਦੀ ਡਿਊਟੀ ਲਾਈ ਅਲੱਗ-ਅਲੱਗ ਤਾਂ ਦੇ ਕਿਹੜੇ ਥਾਂ ਨੂੰ ਲੈ ਕੇ ਆਏ ਤੁਸੀਂ ਜੀ ਇਹ ਖੁਈ ਖੜੇ ਜੀ ਕੰਮ ਕੱਜ ਚੱਲ ਰਿਹਾ ਹੈ ਬਾਹਰ ਦਾ ਅ ਕੰਮ ਕੱਜ ਹਜੇ ਤੱਕ ਚੱਲ ਰਿਹਾ ਹੈ ਹਾਂ ਜੀ ਰੋਡ ਪੈਦਲ ਤੇ ਬੰਦ ਵੀ ਕਰ ਸਕਦੇ ਹੋ ਬਿਲਕੁਲ ਬੰਦ ਕਰਾਂਗੇ ਜੀ ਜੋ ਸਾਰੇ ਵਕੀਲਾਂ ਦਾ ਆਪਸ ਵਿੱਚ ਵਿਚਾਰ ਹੋਏਗਾ ਜੇ ਕੋਈ ਕਾਰਵਾਈ ਨਾ ਕਰੇਗੀ ਫਿਰ ਪ੍ਰੋਸੈਸਿੰਗ ਤੱਕ ਅਦਾਲਤ ਤੇ ਜਾਵਾਂਗੇ ਸਰ ਕੀ ਕਹੋਗੇ ਇਸ ਪੂਰੇ ਘਟਨਾ ਦੇ ਦੇਖੋ ਜੀ ਜਿਹੜਾ ਇਹ ਘਟਨਾ ਕਰ ਹੋਇਆ ਹੈ ਇਹ ਸਾਡੇ ਇਲਾਕੇ ਵਾਸਤੇ ਨਹੀਂ ਸਾਰੇ ਪੰਜਾਬ ਵਾਸਤੇ ਬੜਾ ਮਨਭਗਾ ਹੈ ਕਿ ਕਿ ਦਿਨ ਦਿਹਾੜੇ ਇੱਕ ਖਾਸ ਤੌਰ ਤੇ ਵਕੀਲਾਂ ਦੇ ਪਿੱਛੇ ਪੈ ਜਾਣਾ ਔਰ ਉਹਨਾਂ ਨੂੰ ਸ਼ਰੇਆਮ ਜੀਟੀ ਰੋਡ ਦੇ ਉੱਪਰ ਹੁੰਡਾ ਕਰਦੀ ਕਰਕੇ ਕਿਡਨਾਪ ਕਰ ਲੈਣਾ ਬਰਵਾਜ ਕੁੱਟ ਖੋ ਦੀ ਕਰਨੀ ਕੁੱਟਮਾਰ ਕਰਨੀ ਪਰ ਬੜੀ ਹੈਰਾਨੀ ਦੀ ਗੱਲ ਇਹ ਹੈ ਕਿ ਇੱਕ ਵੀਡੀਓ ਵਾਇਰਲ ਜਿਹੜੀ ਸਾਡੇ ਡੀਬੀਓ ਗਰੁੱਪ ਚ ਪਹੁੰਚੀ ਜਦੋਂ ਅਸੀਂ ਦੇਖੀ ਉਹਦੇ ਵਿੱਚ ਇੱਕ ਸਾਡਾ ਵਕੀਲ ਭਾਈ ਹੋਰ ਹੈ ਉਹ ਵਕੀਲ ਭਾਈ ਆਪਣੇ ਆਪ ਨੂੰ ਭੱਜ ਕੇ ਵੀਡੀਓ ਬਣਾ ਰਿਹਾ ਕਿ ਮੈਨੂੰ ਵੀ ਫੜਨ ਦੀ ਕੋਸ਼ਿਸ਼ ਕਰ ਰਹੇ ਨੇ ਲੇਕਿਨ ਮੈਂ ਭੱਜ ਕੇ ਜਿਹੜੀ ਹੈ ਵੀਡੀਓ ਬਣਾ ਰਿਹਾ ਉਹ ਮੈਨੂੰ ਨਾਮ ਤਾਂ ਨਹੀਂ ਪਤਾ ਪੂਰਾ ਪੂਰਾ ਲੇਕਿਨ ਉਹਦੀ ਵੀਡੀਓ ਐਰਰ ਹੋਈ ਇਸ ਦੇਖੀ ਅਸੀਂ ਮਤਲਬ ਇਹ ਬੜੀ ਇੱਕ ਹੈਰਾਨੀ ਵਾਲੀ ਗੱਲ ਹੈ ਕਿ ਦਿਨ ਦਿਹਾੜੇ ਇਸ ਤਰ੍ਹਾਂ ਦਾ ਘਟਨਾ ਜਿਹੜਾ ਹੈ ਚਲੋ ਕਿਸੇ ਦਾ ਕੋਈ ਕੰਟਰੋਵਰਸੀ ਹੋ ਸਕਦੀ ਹੈ ਮੈਨੂੰ ਨਹੀਂ ਪਤਾ ਇਸ ਚੀਜ਼ ਕੀ ਹੈ ਲੇਕਿਨ ਅਗਰ ਹੈਗੀ ਹੈ ਜਾਂ ਨਹੀਂ ਹੈਗੀ ਉਹ ਗੱਲਾਂ ਬਾਤੀਆਂ ਨੇ ਲੇਕਿਨ ਇਸ ਤਰ੍ਹਾਂ ਸ਼ਰੇਆਮ ਦਿਨ ਦਿਹਾੜੇ ਇੱਕ ਵਕੀਲ ਨੂੰ ਉਹ ਡਰੈਸ ਹੈ ਬੁਰੀ ਕੋਰ ਚਾ ਰਿਹਾ ਹੈ ਉਹਦੀ ਇੱਕ ਜ਼ਿੰਮੇਵਾਰੀ ਹੈ ਕੋਰ ਜਾ ਕੇ ਉਹਦੇ ਕੰਮ ਕਰਨਾ ਹੈ ਕਿਸ ਤਰ੍ਹਾਂ ਦੇ ਡਿਪਟਾਰੇ ਕਰਨੇ ਨੇ ਉਹਦੇ ਉਹਦੇ ਪਿੱਛੇ ਕਲੈਂਟ ਬੈਠੇ ਨੇ ਇਸ ਗੱਲਾਂ ਇਹ ਸਾਰੀਆਂ ਗੱਲਾਂ ਨੂੰ ਛੱਡ ਕੇ ਉਹਨਾਂ ਨੇ ਕੀ ਕੀਤਾ ਇਹਨੂੰ ਗੱਡਣਾ ਚੱਕ ਕੇ ਗੱਡੀ 'ਚ ਪਾਇਆ ਉਸ ਬਾਅਦ ਕਟਮਾਰ ਕੀਤੀ ਹੈ ਉਹ ਸਵੀਰ ਸੱਟਾਂ ਦੇ ਨਾਲ ਜਿਹੜਾ ਹੈ ਇਹ ਜਿਹੜੀ ਗੱਲ ਹੈ ਇਹ ਬਹੁਤ ਇੱਕ ਖਤਰਨਾਕ ਗੱਲ ਹੈ ਸਾਡੇ ਆਕੇ ਸਾਡੇ ਸਮਾਜ ਦੇ ਵਾਸਤੇ ਇਹ ਗੱਲਾਂ ਜਿਹੜੀਆਂ ਨੇ ਕਾਨੂੰਨ ਨੂੰ ਵੀ ਚਾਹੀਦਾ ਹੈ ਪ੍ਰਸ਼ਾਸਨ ਨੂੰ ਚਾਹੀਦਾ ਹੈ ਇਹਨਾਂ ਨੂੰ ਤਕੜੇ ਹੱਥਾਂ ਦੇ ਨਾਲ ਜਿਹੜਾ ਹੈ ਇਹ ਲੋਕਾਂ ਨੂੰ ਹੈਂਡਲ ਕਰਨ ਤਾਂ ਜੋ ਦੁਆਰਾਂ ਲੋਕਾਂ ਦੇ ਵਿੱਚ ਇਸ ਤਰ੍ਹਾਂ ਦਾ ਮੈਸੇਜ ਨਾ ਜਾਵੇ ਔਰ ਹਰ ਬੰਦਾ ਇਹਦੇ ਕੰਮ ਕਰਨ ਤੋਂ ਡਰੇ ਜੀ ਸਰ ਕੀ ਵਾਰਦਾਤ ਹੋਈ ਐਸੇ ਸਾਡੇ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੇ ਮੈਂਬਰ ਅੰਗਰੇਜ਼ ਸਿੰਘ ਜਿਹੜਾ ਕਿ ਆਪਦੇ ਪਿੰਡ ਤੋਂ ਆ ਰਹੇ ਸੀਗੇ ਤੇ ਬੱਸ ਵਾਲਿਆਂ ਨਾਲ ਕਿਤੇ ਕੋਈ ਗਲਬਤ ਹੋਈ ਉਸ ਤੋਂ ਬਾਅਦ ਬੱਸ ਵਾਲਿਆਂ ਨੇ ਕੋਈ ਗੁੰਡੇ ਬੁਲਾ ਕੇ ਬੱਸ ਵਾਲੇ ਦਾ ਮਾਲਕ ਨੂੰ ਬੁਲਾ ਕੇ ਉਸ ਨੂੰ ਬੱਸ ਤੋਂ ਉੱਥੋਂ ਕੱਡਨਾਪ ਕਰਕੇ ਤੇ ਕੁੱਟ ਮਾਰ ਕਰਕੇ ਤੇ ਲੈ ਗਏ ਨੇ ਗੱਡੀ ਤੇ ਲੱਗ ਗਏ ਜੀ। ਵਜ੍ਹਾ ਰੰਸ਼ ਕੀ ਪਤਾ ਨਹੀਂ। ਅ ਇਸ ਬਾਰੇ ਅਜੇ ਨਹੀਂ ਪਤਾ ਲੱਗਿਆ ਇਹ ਤਾਂ ਅਸੀਂ ਆ ਕੇ ਲਿਆ ਕਿ ਉਹਨਾਂ ਨੂੰ ਅਜੇ ਐਡਮਿਟ ਹੀ ਇੱਥੇ ਕਰਵਾਇਆ ਹੈ। ਕਾਫੀ ਗੰਭੀਰ ਸੱਟਾਂ ਲੱਗੀਆਂ ਹੋਈਆਂ ਨੇ ਉਸ ਨੂੰ। ਇਹ ਜਦੋਂ ਅਸੀਂ ਪੁਲਿਸ ਵਾਲਿਆਂ ਨੂੰ ਜਦੋਂ ਸਾਨੂੰ ਇੱਥੋਂ ਸਾਡੇ ਨਾਲ ਉਸ ਦੇ ਮੈਂਬਰ ਸੀਗੇ ਐਡਵੋਕੇਟ ਉਹਨਾਂ ਨੇ ਮੈਨੂੰ ਫੋਨ ਕੀਤਾ ਸੀ ਕਿ ਵੀ ਇਸ ਤਰ੍ਹਾਂ ਅੰਗਰੇਜ਼ ਸਿੰਘ ਨੂੰ ਕੁੱਟਮਾਰ ਕਰਕੇ ਗੱਣਾਪ ਕਰਕੇ ਗੱਡੀ ਤੇ ਲਾਦ ਕੇ ਲੈ ਗਏ ਨੇ ਤੇ ਮੈਂ ਪੁਲਿਸ ਵਾਲਿਆਂ ਨੂੰ ਨਾਲ ਦੀ ਨਾਲ ਹੀ ਜਿਹੜਾ ਹੈ ਦੱਸਿਆ ਸੀਗਾ ਉਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਆਸ-ਪਾਸੇ ਨੇ ਟਰੇਸ ਕੀਤਾ ਤੇ ਉੱਥੋਂ ਥਾਣੇ ਤੋਂ ਅਸੀਂ ਉਹਨੂੰ ਲੈ ਕੇ ਆਏ ਕਿਨੈਪਿਕ ਦਾ ਬਕੌਸ ਥਾਂ ਕਿਹੜਾ ਸੀ ਅਹ ਸ਼ਤੀਰ ਵਾਲੇ ਦੇ ਨੇੜੇ ਦਾ ਸੀਗਾ ਜੀ ਬੰਦੇ ਕਿਹੜੇ ਪਿੰਡ ਦੇ ਰਿਆ ਨਾਲੇ ਨੇ ਜੀ ਇਹ ਕੋਠਾ ਪੱਕੀ ਤੋਂ ਨੇ ਚ ਨਾਮ ਕੀ ਇਹਨ ਦਾ ਅੰਗਰੇਜ਼ ਸਿੰਘ ਜੀ ਅਦਿਲਕਾ ਕੋਟਾ ਰੇਸੀ ਹਾਂਜੀ ਹਾਂਜੀ ਇੱਥੇ ਪ੍ਰੈਕਟਿਸ ਕਰਦੇ ਨੇ ਜੀ ਡਿਸਟ੍ਰਿਕਟ ਬਾਰਾਸੀ ਸਰ ਨਗਰ ਤੋਂ ਕੀ ਕਹਿਣਾ ਚਾਹੋਗੇ ਕੀ ਲੱਗਦਾ ਐ ਸਾਰਾ ਕੱਟਣਾ ਅ ਇਸ ਤਰ੍ਹਾਂ ਵੀ ਜਿਸ ਤਰ੍ਹਾਂ ਦੀ ਇਹ ਇੱਕ ਪੜੇ ਨਿਖੇ ਤੇ ਬੁੱਧੀਜੀਵੀ ਤੇ ਇਹਨਾਂ ਨੇ ਸ਼ਰਿਆਮ ਅਟੈਕ ਕੀਤਾ ਹੈ ਇਹ ਬੜੀ ਸਮਾਜ ਲਈ ਸਾਡੇ ਸਾਰਿਆਂ ਲਈ ਜਿਹੜੀ ਹੈ ਬੜੀ ਮਦਭਾਗੀ ਘਟਨਾ ਹੋਈ ਹੈ ਜਿਹੜੀ ਕਿ ਇਹਨਾਂ ਨੇ ਇੰਨੀ ਗੁੰਡਾਗਰਦੀ ਕਰਕੇ ਤੇ ਕਨੈਪ ਕਰਕੇ ਦਿਨ ਦਿਹਾੜ ਦੇ ਵਿੱਚ ਹੀ ਲੋਕਾਂ ਦੇ ਸਾਹਮਣੇ ਜਿਹੜਾ ਹੈ ਸ਼ਰਿਆਮ ਰੋਡ ਤੇ ਕਨੈਪ ਕਰਕੇ ਗੱਡੀ ਤੇ ਲੱਦ ਕੇ ਸ਼ਰਿਆਮ ਨੂੰ ਕੁੱਟਮਾਰ ਕੀਤੀ ਹੈ ਪ੍ਰਧਾਨ ਜੀ ਨਾਲ ਗੱਲ ਹੋਈ ਹੁਣ ਬਾਰਾਜੂਸ਼ਨ ਦੇ ਤੱਕ ਹਾਂਜੀ ਹੋ ਚੁੱਕੀ ਐ ਜੀ ਕੀ ਅੱਗੇ ਕੀ ਨਜ਼ਰਾਂ ਲਿਆ ਜੀ ਅੱਗੇ ਹੁਣ ਇੱਕ ਵਾਰ ਅਸੀਂ ਇਹਨੂੰ ਦਾਖਲ ਕਰਾਇਆ ਜੋ ਅੱਗੇ ਰਿਪੋਰਟ ਆਏਗੀ ਉਹਦੇ ਅਕੋਰਡਿੰਗ ਅਸੀਂ ਮੌਕੇ ਮੌਕੇ ਤੇ ਵੀ ਗਏ ਸੀਗੇ ਪੁਲਿਸ ਵਾਲਿਆਂ ਨੂੰ ਉੱਥੇ ਡੀਐਸਪੀ ਮੌਕੇ ਤੇ ਪਹੁੰਚੇ ਸੀਗੇ ਉਹਨਾਂ ਨੇ ਦੇਖਿਆ ਵੀ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ ਖੂਨ ਲੱਗਿਆ ਕੱਪੜੇ ਵੀ ਪਾਟੇ ਹੋਏ ਨੇ ਉਸ ਅੰਗਰੇਜ਼ ਸਿੰਘ ਦੇ ਤੇ ਇਸ ਤੋਂ ਬਾਅਦ ਅੱਗੇ ਜਿਹੜੀ ਹੈ ਉਹ ਅਸੀਂ ਇਹਦੇ ਬਾਰੇ ਸਖਤ ਕਾਰਵਾਈ ਕਰਵਾਵਾਂਗੇ ਲੋਕਾਂ ਦਾ ਵਜਾ ਨਹੀਂ ਕੋਈ ਵੀ ਨਹੀਂ ਹੋਵੇ ਲੇਕਿਨ ਐਸੇ ਕਾਨੂੰਨ ਬਾਰੇ ਜਿਹੜੇ ਲੈ ਕੇ ਮਾਰਕੀਟ ਕਰਨਾ ਉਹਨੂੰ ਕਿਵੇਂ ਦੇਖਦੇ ਸਾਡੇ ਲਈ ਜੋ ਇਹਨਾਂ ਨੇ ਇੰਨੀ ਗੁੰਡਾਗਰਦੀ ਇਹ ਬੱਸ ਵਾਲਿਆਂ ਨੇ ਕਰ ਰੱਖੀ ਹੈ ਸਾਡੇ ਲਈ ਸਾਡੇ ਸਮਾਜ ਲਈ ਬਹੁਤ ਮਾੜੀ ਗੱਲ ਹੈ ਜੀ ਮੰਗ ਕੀ ਕਰ ਰਹੇ ਹਾਂ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਹਾਂ ਵੀ ਜੋ ਇਹਨਾਂ ਨੇ ਦੇਖੀ ਕੀਤੀ ਕੈਪਟੇਨ ਕੀਤਾ ਗੰਭੀਰ ਸੱਟਾਂ ਲਾਈਆਂ ਤੇ ਇਹਦੇ ਤੇ ਸਖਤ ਤੁਰੰਤ ਪਰਚਾ ਦਰਜ ਹੋਣਾ ਚਾਹੀਦਾ ਸਖਤ ਕਾਰਵਾਈ ਹੋਣੀ ਚਾਹੀਦੀ ਰੈਸਟ ਦੋਸ਼ੀਆਂ ਨੂੰ ਰੈਸਟ ਕਰਕੇ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਇਹ ਕੋ ਨਗਪਾਲ